ਪੁਲਿਸ ਥਾਣਾ ਡੇਹਲੋਂ ਦੇ ਅਧੀਨ ਪੈਂਦੇ ਪਿੰਡ ਖਾਨਪੁਰ ਵਿਖੇ ਅਬੋਹਰ ਬਰਾਚ ਨਹਿਰ ਪੁਲ ਕੋਲੋਂ ਝਾੜੀਆਂ 'ਚੋਂ ਨੌਜਵਾਨ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦੇ ਭਰਾ ਬਲਵਿੰਦਰ ਸਿੰਘ ਦੇ ਦੱਸਣ ਅਨੁਸਾਰ ਮ੍ਰਿਤਕ ਕੱਲ ਸ਼ਾਮ ਤਕਰੀਬਨ ਪੰਜ ਕੁ ਵਜੇ ਘਰੋਂ ਕਿਸੇ ਕੰਮ ਲਈ ਬਾਹਰ ਗਿਆ ਸੀ ਅਤੇ ਵਾਪਸ ਨਹੀਂ ਆਇਆ। ਇਸ ਸਬੰਧ ਵਿੱਚ ਅਸੀਂ ਉਸ ਦੀ ਕਾਫੀ ਭਾਲ ਕੀਤੀ, ਲੇਕਿਨ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਅਗਲੀ ਸਵੇਰ ਸਾਨੂੰ ਡੇਹਲੋਂ ਪੁਲਿਸ ਵੱਲੋਂ ਇਤਲਾਹ ਮਿਲੀ ਕਿ ਨੌਜਵਾਨ ਦਾ ਤੇਜ਼ ਧਾਰ ਹਥਿਆਰ ਨਾਲ ਕਤਲ ਕੀਤਾ ਗਿਆ। ਜਦੋਂ ਅਸੀਂ ਸ਼ਨਾਖਤ ਲਈ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਮੇਰਾ ਹੀ ਭਰਾ ਸੀ। ਪੁਲਿਸ ਥਾਣਾ ਡੇਹਲੋਂ ਨੇ ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੇਹਲੋਂ ਤੋਂ ਜਸਵੀਰ ਸਿੰਘ ਗੁਰਮ ਦੀ ਰਿਪੋਰਟ।
ਮੇਰਾ ਨਾਮ ਜੀ ਨੰਨੂ ਬਲਵਿੰਦਰ ਸਿੰਘ ਕਹਿੰਦਾ।
ਪਿੰਡ ਕਿਹੜਾ?
ਕਿਲ੍ਹਾ ਰਾਏਪੁਰ।
ਅੱਜ ਤੁਸੀਂ ਇੱਥੇ ਪਹੁੰਚੇ ਸੀਲੋ ਨਹਿਰ ਤੇ, ਕੀ ਗੱਲ ਹੋ ਗਈ?
ਤੇ ਮੇਰੇ ਭਾਈ ਦਾ ਜੀ ਕਤਲ ਹੋ ਗਿਆ।
ਕੀ ਭਾਈ ਦਾ ਨਾਮ?
ਹਰਜੀਤ।
ਪਿੰਡ ਕਿਹੜਾ ਉਹਨਾਂ ਦਾ?
ਕਿਲ੍ਹਾ ਰਾਏਪੁਰ ਜੀ।
ਕਿਵੇਂ ਲੱਗਦਾ ਤੁਹਾਨੂੰ ਸਾਰਾ?
ਇਹ ਜੀ ਮੈਂ ਕਿਸੇ ਨੇ ਕੋਈ ਕਰਾਇਆ ਹੁੰਦਾ ਜਾਣ ਕੇ।
ਅੱਛਾ, ਕਿਸੇ ਤੇ ਸ਼ੱਕ ਆ ਤੁਹਾਨੂੰ?
ਆਪਾਂ ਬੈਠੀ ਬੈਠੀ ਇਹ ਵੀ ਹੈਗੀ ਵੀ ਹੁਣ ਕਿਹਦਾ ਨਾਂ ਲੈ ਜੀ, ਕਿਸੇ ਨਾਲ ਖਾਸ ਨਾਲ ਲੱਗਦੀ ਸੀ।
ਵੀਰੇ, ਜਦੋਂ ਘਰੋਂ ਆਏ ਨੇ ਇਹ ਕੀ ਕਹਿ ਕੇ ਆਏ ਸੀ, ਕਿੱਥੇ ਚੱਲੇ ਸੀਗੇ, ਕੋਈ ਕੰਮ ਕਾਰ ਆਏ ਸੀਗੇ?
ਉਦੋਂ ਕਹਿੰਦਾ ਜੀ ਮੈਂ ਕਹਿੰਦਾ ਮੈਂ ਅੱਡੇ 'ਤੇ ਚੱਲਿਆ, ਚੱਲ ਆਇਆ। ਮੁੜ ਕੇ ਘਰਦਿਆਂ ਨੂੰ, ਭਾਬੀ ਨੂੰ ਉਹਨਾਂ ਨੂੰ ਕਹਿ ਕੇ ਕਹਿੰਦਾ ਵੀ ਤੁਸੀਂ ਨਹਾ ਲਾ, ਤਿਆਰ ਹੋ ਕੇ ਵੀ ਯਾਰ ਆਪਾਂ ਸੈਰ ਕਰਨ ਚੱਲਦੇ ਹਾਂ। ਚੱਲ ਮੈਂ ਆਇਆ ਅੱਡੇ ਤੋਂ, ਦੁਕਾਨ ਤੋਂ ਪਤਾ ਨਹੀਂ ਕੀ ਲੈਣ ਗਿਆ ਵਾ, ਉਹ ਲੈ ਕੇ ਕਹਿੰਦਾ ਮੈਂ ਸਮਾਨ ਆਉਣਾ ਮੁੜ ਕੇ। ਚੱਲ ਮੈਂ ਇੱਧਰ ਪਿਆ ਸੀਗਾ, ਕੰਮ ਤੋਂ ਆਇਆ ਸੀਗਾ। ਇਹਨੂੰ ਭਾਬੀ ਆ ਕਹਿੰਦੀ ਵੀ ਹਰਜੀਤ ਉਹ ਵੀ ਮੈਕਸੀ ਦੇ ਦੇ ਮੈਨੂੰ। ਚੱਲ ਵੀ ਹਰਜੀਤ ਕਹਿੰਦੀ ਉੱਧਰ ਨੂੰ ਗਿਆ ਅੱਡੇ ਤੇ ਤੇਰਾ ਭਾਈ। ਮੈਂ ਕਿਹਾ ਚੱਲ ਫਿਰ ਕੋਈ ਨਾ, ਕਹਿੰਦਾ ਮੈਕਸੀ ਲੈਣ ਆ ਗਈ। ਮੈਕਸੀ ਲੈ ਕੇ ਆ ਕੇ ਉਹ ਦੋ ਘੰਟੇ ਦੋ ਘੰਟੇ ਬਾਅਦ ਚਲੋ ਮੇਰੇ ਘਰ ਦੇ ਕੰਮ ਤੋਂ ਆ ਗਏ, ਅਸੀਂ ਰੋਟੀ ਰੂਟੀ ਖਾ ਕੇ ਪੈਣ ਲੱਗੇ ਆਂਗੇ। ਜਾਨੂੰ ਅੱਠ ਸਾਢੇ ਅੱਠ ਦਾ ਟਾਈਮ ਹੋਇਆ ਕਿ ਆ ਕੇ ਕਹਿੰਦੇ ਵੀ ਤੇਰਾ ਭਾਈ ਨਹੀਂ ਆਇਆ ਹੈਗਾ ਜਦ ਦਾ ਗਿਆ ਵਾ। ਅਸੀਂ ਜਦ ਦੇ ਜਿਉਂ ਲੱਭਣ ਲੱਗੇ ਅੱਗੇ ਤਾਂ ਲੱਭਿਆ ਹੈਗਾ ਸਾਨੂੰ ਉੱਧਰ।
ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਸੀ?
ਨਹੀਂ ਜੀ, ਜਮੇ ਨਹੀਂ, ਲੜਾਈ ਤਾਂ ਕਿਸੇ ਨਾਲ ਨਹੀਂ ਹੋਈ।
ਕਿਸੇ ਤੇ ਸ਼ੱਕ ਆ ਤੁਹਾਨੂੰ?
ਨਹੀਂ ਜੀ, ਸਾਨੂੰ ਕਿਸੇ ਤੇ ਸ਼ੱਕ ਨਹੀਂ।
ਤੁਸੀਂ ਕਿਵੇਂ ਦੇਖਦੇ ਹੋ ਪੁਲਿਸ ਦੀ?
ਹਾਂਜੀ, ਇਹ ਤਾਂ ਤੁਹਾਡੇ ਤੇ ਹੀ ਹੈ ਜੀ, ਸਾਨੂੰ ਤਾਂ ਵੀ ਇਹੀ ਕੁਛ ਕਰਨਗੇ ਵੀ ਲੱਭਣਗੇ।
ਠੀਕ
ਤੁਸੀਂ ਫਿਰ ਇਹਨਾਂ ਨੂੰ ਲੱਭਿਆ ਹੋਣਾ, ਫੋਨ ਫਾਨ ਕੀਤੇ ਹੋਣਗੇ, ਕਿਵੇਂ ਪਤਾ ਲੱਗਿਆ ਸੀ?
ਨਹੀਂ, ਫੋਨ ਤਾਂ ਰੱਖਦਾ ਨਹੀਂ ਹੈਗਾ ਜੀ ਇਹ ਕੋਲ, ਕਦੇ ਨਹੀਂ ਰੱਖਿਆ ਨੇ, ਘਰੋਂ ਨਹੀਂ ਕਦੇ ਬਾਹਰ ਗਿਆ ਸੀਗਾ ਇਹ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਹੈਗੀ ਜੀ ਪੈਂਤੀ ਸਾਲ ਦੀ ਉਮਰ।
ਬੱਚੇ ਕਿੰਨੇ ਨੇ?
ਤਿੰਨ ਬੱਚੇ ਆ ਜੀ, ਦੋ ਗੁੱਡੀਆਂ ਨੇ, ਇੱਕ ਮੁੰਡਾ।
ਠੀਕ।
ਹਾਂਜੀ।
ਤੁਹਾਡਾ ਨਾਮ ਕੀ ਹੈ ਜੀ? ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਘੁਗਰਾਣਾ ਜੀ।
ਅੱਛਾ, ਤੁਸੀਂ ਅੱਜ ਇੱਥੇ ਪਹੁੰਚੇ ਹੋ ਸੀਲੋ ਨਹਿਰ ਤੇ, ਕੀ ਗੱਲ ਹੋ ਗਈ?
ਇਹ ਜੀ ਮੈਂ ਤਾਂ ਬੱਕਰੀਆਂ ਚਾਰਦਾ, ਇਹ ਮੇਰਾ ਜਵਾਈ ਸੀ। ਜਦੋਂ ਕੱਲ੍ਹ ਚਾਰ ਵਜੇ ਇਹ ਗੁੱਡੀ ਨੂੰ ਕਹਿੰਦਾ ਬਈ ਮੈਂ ਅੱਡੇ 'ਤੇ ਜਾ ਕੇ ਆਉਣਾ, ਇਹ ਅੱਡੇ 'ਤੇ ਮੁੜ ਕੇ ਚਾਰ ਵਜੇ ਤੋਂ ਬਾਅਦ ਘਰ ਨਹੀਂ ਗਿਆ। ਇਹ ਲੱਭਦੇ ਰਹੇ, ਇਹਦੇ ਭਰਾਵਾਂ ਨੇ ਵੀ ਲੱਭਿਆ, ਉਸ ਤੋਂ ਉਪਰੰਤ ਮੈਨੂੰ ਫੋਨ ਗਿਆ ਜੀ। ਮੈਂ ਸ਼ਾਮ ਨੂੰ, ਇਹਦਾ ਨਾਮ ਹਰਜੀਤ ਸਿੰਘ ਜੀ, ਪਿੰਡ ਕਿਲ੍ਹਾ ਰਾਏਪੁਰ ਜੀ, ਉਮਰ ਪੈਂਤੀ ਸਾਲ ਸਰ।
ਇਹਦਾ ਨਾਮ ਕੀ ਸੀ? ਪਿੰਡ? ਉਮਰ ਕਿੰਨੀ ਸੀ ਇਹਦੀ? ਕਿਵੇਂ ਲੱਗਦਾ ਸਾਰਾ ਵਾਕਿਆ ਕਿਵੇਂ ਹੋਇਆ?
ਇਹ ਜੀ ਵਾਕਿਆ ਤਾਂ ਦੇਖੋ ਜੀ, ਹੁਣ ਮੁਲਜ਼ਮ ਫੜਿਆਂ ਤੇ ਪਤਾ ਲੱਗਣਾ। ਜਿੰਨੀ ਕੁ ਗੱਲ ਆ ਮੇਰੇ ਕੋਲ ਆ, ਮੈਂ ਓਨੀ ਕੁ ਗੱਲ ਕਰੂੰਗਾ।
ਅੱਛਾ।
ਅਤੇ ਜਦੋਂ ਮੈਂ ਫਿਰ ਰਾਤ ਨੂੰ ਕਿਲ੍ਹਾ ਰਾਏਪੁਰ ਆਇਆ, ਇਹਦੇ ਭਰਾਵਾਂ ਨੇ ਵੀ ਲੱਭਿਆ, ਅਸੀਂ ਵੀ ਲੱਭਿਆ ਜੀ, ਉਹ ਲੱਭਿਆ ਨਹੀਂ। ਫਿਰ ਅਸੀਂ ਲੌਸਮੈਂਟ ਕਰਵਾਈ। ਲੌਸਮੈਂਟ ਕਰਵਾਉਣ ਤੋਂ ਬਾਅਦ ਸਾਰਾ ਨਗਰ ਨੇ ਬੜਾ ਦੁੱਖ ਮੰਨਿਆ, ਵਿਹੜਾ ਭਰ ਗਿਆ। ਅਤੇ ਜਦੋਂ ਸਾਨੂੰ ਕਿਤੇ ਨਹੀਂ ਮਿਲਿਆ ਇਹ ਇਹ ਜਿਹੜਾ ਬੰਦਾ ਸੀ, ਇਹਦਾ ਫੋਨ ਨੰਬਰ ਸਾਡੇ ਕੋਲੇ ਵੀ ਸੀ, ਕਿਉਂ ਇਹਨਾਂ ਕੋ ਇਹ ਇਹਨਾਂ ਕੋਲੇ ਰਹਿੰਦਾ ਸੀ, ਬੰਗਾਲੀ ਆ ਜੀ ਇਹ।
ਇਹਦਾ ਉਹਦਾ ਨਾਮ ਪਤਾ?
ਇਹ ਇਹਦਾ ਨਾਂ ਆ ਜੀ ਸਾਜਦ।
ਅੱਛਾ।
ਅਤੇ ਇਹ ਜੀ ਮੇਰਾ ਖਿਆਲ ਆ ਨੋਨੂੰ ਕਿੰਨੇ ਟਾਈਮ ਤੋਂ ਰਹਿ ਰਿਹਾ ਇਹ ਇੱਥੇ ਤੁਹਾਡੇ?
ਕਿੰਨੇ ਟਾਈਮ ਤੋਂ ਰਹਿ ਰਹੇ ਸੀ ਬਾਪੂ ਇਹ?
ਪੰਜ ਛੇ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ ਸਰ ਰਹਿੰਦੇ ਨੂੰ।
ਕੰਮ ਕੀ ਕਰਦੇ ਸੀ ਦੋਨੋਂ?
ਇਹ ਇਹ ਹਰਜੀਤ ਮਾੜਾ ਮੋਟਾ ਹਲਵਾਈ ਪੁਣੇ ਦਾ ਕੰਮ ਕਰਦਾ ਸੀਗਾ ਜੀ। ਵੇਲੇ ਕੁ ਵੇਲੇ ਉਹ ਨਿਕਾਸੀ ਦਾ ਕੰਮ ਕਰਦਾ ਸੀ, ਉਹਦੇ ਨਾਲ ਇਹ ਕੰਮ ਕਰਵਾਉਂਦਾ ਸੀ। ਉਸ ਤੋਂ ਬਾਅਦ ਆਹ ਥੋੜ੍ਹੇ ਦਿਨ ਹੋਇਆ, ਇਹਨਾਂ ਦਾ ਕੋਈ ਆਪਸ ਵਿੱਚ ਭੱਠੇ 'ਤੇ ਲੈਣ ਦੇਣ ਦਾ ਰੌਲਾ ਪਿਆ ਵਾ। ਉਹ ਭੱਠ ਇਹ ਇਹ ਹਰਜੀਤ ਤੇ ਮਤਲਬ ਇਹ ਉਹ ਮੁਨਸ਼ੀ ਨਾਲ ਜੀ।
ਕਿਹਦਾ ਕਿਹਦਾ ਪਿਆ ਜੀ ਰੌਲਾ? ਅੱਛਾ ਜੀ।
ਅੱਛਾ ਜੀ, ਰੱਬ ਜਾਣਦਾ। ਉਸ ਤੋਂ ਉਪਰੰਤ ਇਹ ਜਿਹੜਾ ਫੈਸਲਾ ਹੋਇਆ ਡੇਹਲੋਂ ਥਾਣੇ ਦੇ ਵਿੱਚ ਹੀ ਹੋਇਆ ਇਹਨਾਂ ਦਾ। ਉਸ ਤੋਂ ਬਾਅਦ ਫਿਰ ਇਹ ਜਿਹੜਾ ਸਾਡਾ ਇੱਧਰ ਆਉਣਾ ਸੀ, ਮੇਨ ਮਕਸਦ ਸੀ, ਉਹ ਗੁੱਡੀ ਨੂੰ ਪਤਾ ਸੀ। ਹਾਲਾਂਕਿ ਗੁੱਡੀ ਨੂੰ ਪਤਾ ਹੋਊਗਾ ਵੀ ਇਹ ਕੰਮ ਕਿਹਨੇ ਕਰਿਆ। ਦੇਖੋ ਮੇਰੀ ਬੇਟੀ ਆ, ਮੈਂ ਝੂਠ ਨਹੀਂ ਬੋਲਣਾ।
ਗੁੱਡੀ ਦਾ ਨਾਮ ਕੀ ਹੈ? ਕੌਣ ਹੈ?
ਉਹਨੂੰ ਮਨੀ ਕਹਿੰਦੇ ਆ ਜੀ ਅਸੀਂ।
ਕਿੰਨਾ ਦੀ ਬੇਟੀ ਹੈ?
ਉਹ ਮੇਰੀ ਬੇਟੀ ਆ ਜੀ। ਹਾਂਜੀ, ਉਹ ਮੈਨੂੰ ਕਹਿੰਦੀ ਵੀ ਇਹਦਾ ਛੋਟਾ ਭਰਾ ਜਾ ਜਿਹੜਾ ਨੋਨੂ ਖੜਾ, ਵੀ ਮੈਂ ਇਹ ਆਸੀ ਵਾਲੀ ਨਹਿਰ ਬੰਨੀ ਭੇਜਤਾ ਵੀ ਤੁਸੀਂ ਉਸ ਏਰੀਏ ਨੂੰ ਜਾਓ ਜਿਹੜੇ ਏਰੀਏ ਦੇ ਵਿੱਚ ਇਹ ਕੰਮ ਕਰਦਾ ਸੀ। ਜਦੋਂ ਜੀ ਅਸੀਂ ਸਾਰੇ ਪਿੰਡ ਤੋਂ ਹੌਲੀ ਹੌਲੀ ਦੇਖਦੇ ਆਏ ਆ, ਮੈਂ ਐ ਨਿਗਾਹ ਮਾਰਦਾ ਹੁੰਦਾ ਸੀ, ਮੋਟਰਸਾਈਕਲ ਬਹੁਤ ਸਲੋਅ ਸੀ, ਮੇਰੇ ਸਾਹਮਣੇ ਹੀ ਨਿਗਾਹ ਪੈ ਗਿਆ। ਮੈਂ ਕਿਹਾ ਵੀ ਰੋਕ ਮੋਟਰਸਾਈਕਲ, ਅਤੇ ਬਈ ਆਹ ਉਹ ਤਾਂ ਆ ਪਿਆ ਵਾ। ਸਰ ਮੇਰੇ ਕੋਲੇ ਜਾਨੂੰ ਇਹ ਬੰਦੇ ਵੀ ਪਹੁੰਚ ਗਏ ਜਿਹੜੇ ਇਹਦੇ ਭੈਣ ਭਰਾ ਸੀ। ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰੀ, ਸਰ ਨੇ ਮੇਰੇ ਨਾਲ ਗੱਲ ਕਰੀ, ਮੇਰਾ ਨਾਂ ਪੁੱਛਿਆ, ਮੇਰਾ ਐਡਰੈਸ ਪੁੱਛਿਆ ਅਤੇ ਮੈਂ ਸਭ ਕੁਛ ਉਹਨਾਂ ਨੂੰ ਦੱਸਿਆ। ਉਹ ਕਹਿੰਦੇ ਵੀ ਤੁਸੀਂ ਡੇਹਲੋਂ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਾਓ। ਫਿਰ ਅਸੀਂ ਡੇਹਲੋਂ ਥਾਣੇ ਦੇ ਵਿੱਚ ਗਏ ਜੀ। ਤੁਰੰਤ ਪੁਲਿਸ ਕਰਮਚਾਰੀਆਂ ਦਾ ਮੈਂ ਬਹੁਤ ਹੀ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਨੂੰ ਮਗਰੋਂ ਇੱਥੇ ਪਹੁੰਚਣ ਦਾ ਮੌਕਾ ਦਿੱਤਾ। ਤੁਰੰਤ ਪਹੁੰਚ ਕੇ ਸਾਰੀ ਕਾਰਵਾਈ ਆ ਜੋ ਹੋਈ ਆ ਉਹਨਾਂ ਨੇ ਦੇਖ ਲਈ। ਹੁਣ ਮੁਲਜ਼ਮ ਲੱਭਣਾ ਤਾਂ ਜੀ ਇਹ ਸਰਕਾਰੀ ਕਰਮਚਾਰੀਆਂ ਦੇ ਹੱਥ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।